ਅਸੀਂ ਇਹਦੇ ਪੱਖ 'ਚ ਕਦੇ ਵੀ ਜ਼ਿੰਦਗੀ ਦੇ ਵਿੱਚ ਸਾਡੇ ਵੱਲੋਂ ਇਹ ਮਰ ਗਈ, ਜਿਹਨੇ ਸਾਡਾ ਇੱਕ ਹੀਰੇ ਵਰਗਾ ਪੁੱਤ ਮਾਰਤਾ, ਇਹ ਸਾਡੀ ਕੁਛ ਨਹੀਂ ਲੱਗਦੀ। ਅਸੀਂ ਇਹਦੇ ਨਾਲ ਜ਼ਿੰਦਗੀ ਦੇ ਵਿੱਚ ਆਪਦਾ ਨਾਤਾ ਤੋੜ ਚੁੱਕੇ ਹਾਂ, ਸਾਡਾ ਇਹਦੇ ਨਾਲ ਕੋਈ ਨਾਤਾ ਨਹੀਂ। ਜਦੋਂ ਜੀ ਸਾਨੂੰ ਇਹ ਪਤਾ ਲੱਗਦਾ, ਥਾਣੇ ਦੇ ਵਿੱਚ ਹੀ ਪਤਾ ਲੱਗਦਾ ਵੀ ਇਹ ਕਤਲ ਆ ਜਿਹੜਾ ਇਹ ਰੁਪਿੰਦਰ ਨੇ ਕਿਸੇ ਮੁੰਡੇ ਨਾਲ ਰਲ ਕੇ ਕਰਤਾ। ਮੈਂ ਉੱਥੇ ਹੀ ਇੱਕ ਗੱਲ ਬੜੀ ਸਪਸ਼ਟ ਤੌਰ 'ਤੇ ਕਲੀਅਰ ਕਰ ਦਿੰਦਾ ਉਹਨਾਂ ਦੇ ਪਰਿਵਾਰ 'ਚ, ਉਹਨਾਂ ਦੀ ਪੰਚਾਇਤ 'ਚ, ਵੀ ਸਾਡੇ ਵੱਲੋਂ ਅੱਜ ਤੋਂ ਇਹ ਮਰ ਗਏ। ਕਿਉਂ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਗੁਰਵਿੰਦਰ ਸਾਡਾ ਨਾ ਇੱਕ ਪੁੱਤ ਸੀ, ਉਹ ਸਾਡਾ ਜਵਾਈ ਬਣ ਕੇ ਸਾਡੇ ਘਰੇ ਕਦੇ ਵੀ ਨਹੀਂ ਆਇਆ ਸੀ।
ਆਖਰੀ ਵਾਰ ਤੁਸੀਂ ਗੁਰਵਿੰਦਰ ਨੂੰ ਕਦੋਂ ਮਿਲੇ ਸੀਗੇ?
ਇਹਨਾਂ ਦੀ ਜੀ ਅਠਾਰਾਂ ਨਵੰਬਰ ਦੀ ਐਨੀਵਰਸਰੀ ਸੀ। ਐਨੀਵਰਸਰੀ ਵਾਲੇ ਦਿਨ ਇਹ ਦੋਨੋਂ ਸ਼ਾਮ ਨੂੰ ਸਾਡੇ ਕੋਲੇ ਆਉਂਦੇ ਆ, ਇੱਥੇ ਕੇਕ ਕੱਟਦੇ ਆ, ਖਾਣਾ ਖਾ ਕੇ ਸਾਡੇ ਕੋਲੋਂ ਜਾਂਦੇ ਆ।
ਜੀ।
ਉਸ ਦਿਨ ਮਿਲੇ ਆ। ਉਸ ਤੋਂ ਬਾਅਦ ਇਹ ਸ਼ਾਇਦ ਜੇ ਮੈਂ ਨਹੀਂ ਭੁੱਲਦਾ ਪੱਚੀ ਕੁ ਤਰੀਕ ਹੋਊਗੀ, ਸਾਡਾ ਭਾਣਜਾ ਅਤੇ ਭਾਣਜੀ ਆਉਂਦੇ ਆ, ਅੰਮ੍ਰਿਤਸਰ ਪੜ੍ਹਦੇ ਇੱਥੇ ਸਾਡੇ ਕੋਲੇ, ਇਹ ਉਹਨੂੰ ਲੈਣ ਸ਼ਾਮ ਨੂੰ ਦੋਨੋਂ ਆਉਂਦੇ ਆ ਵੀ ਅਸੀਂ ਬੱਚਿਆਂ ਨੂੰ ਆਪਦੇ ਕੋਲੇ ਲੈ ਕੇ ਜਾਣਾ।
ਜੀ।
ਆਖਰੀ ਵਾਰ ਸਾਡੀ ਮੁਲਾਕਾਤ ਗੁਰਵਿੰਦਰ ਨਾਲ ਸ਼ਾਇਦ ਚੌਵੀ ਚਾਹੇ ਪੱਚੀ ਤਰੀਕ ਹੈ, ਮੈਨੂੰ ਐਗਜ਼ੈਕਟ ਨਹੀਂ, ਉਸ ਦਿਨ ਹੁੰਦੀ।
ਮਤਲਬ ਘਟਨਾ ਤੋਂ ਕੁਝ ਦਿਨ ਪਹਿਲਾਂ ਵੀ ਸਭ ਕੁਝ ਸਹੀ ਸਲਾਮਤ ਠੀਕ ਠਾਕ ਸੀ ਸਭ ਕੁਝ?
ਬਿਲਕੁਲ ਜੀ, ਬਿਲਕੁਲ ਜੀ, ਕੋਈ ਸੁਪਨੇ ਦੇ ਵਿੱਚ ਵੀ ਨਹੀਂ ਸੋਚ ਸਕਦੇ ਸੀ ਅਸੀਂ ਜੀ ਵੀ ਸਾਡੇ ਨਾਲ ਇਹ ਕੁਛ ਘਟਨਾ ਵਾਪਰ ਜੂ।
ਸਟੱਡੀ ਕਾਹਦੀ ਕੀਤੀ ਸੀ ਬੇਟੀ ਨੇ ਤੇ ਕਦੋਂ ਕੀਤੀ ਕ੍ਰਿਮੀਨੋਲੋਜੀ ਜਿਹੜੀ ਸਟੱਡੀ ਦੱਸ ਰਹੇ ਨੇ?
ਇਹ ਕ੍ਰਿਮੀਨੋਲੋਜੀ ਦੀ ਸਟੱਡੀ ਜੀ ਇਹਨੇ ਕੇ ਪੀ ਯੂ ਯੂਨੀਵਰਸਿਟੀ ਹੈ ਜੀ ਕੈਨੇਡਾ ਦੇ ਵਿੱਚ, ਸਰੀ ਦੇ ਵਿੱਚ, ਉੱਥੋਂ ਇਹਨੇ ਕੀਤੀ ਹੈ ਜੀ।
ਅੱਛਾ ਜੀ। ਕਿੰਨੇ ਚਿਰ ਦਾ ਸਟੱਡੀ ਸੀ ਜੀ?
ਇਹ ਤਿੰਨ ਸਾਲ ਦੀ ਸਟੱਡੀ ਸੀ ਜੀ ਇਹਦੀ।
ਉਹ ਕੰਪਲੀਟ ਹੋ ਗਈ ਸੀ ਜੀ?
ਹਾਂਜੀ, ਕੰਪਲੀਟ ਹੈ ਜੀ।
ਅੱਛਾ, ਹੁਣ ਲੜਕੇ ਵਾਲਿਆਂ ਦੇ ਪਰਿਵਾਰ ਦੇ ਵੱਲੋਂ ਇੱਕ ਹੋਰ ਚੀਜ਼ ਆਖੀ ਗਈ ਹੈ ਇੱਕ ਨਵੀਂ ਇੰਟਰਵਿਊ ਦੇ ਵਿੱਚ, ਉਹ ਕਹਿ ਰਹੇ ਆ ਕਿ ਪਰਿਵਾਰ ਨੂੰ ਹਾਲੇ ਤੱਕ ਪਛਤਾਵਾ ਨਹੀਂ ਹੈ, ਤੁਹਾਡੇ ਪਰਿਵਾਰ ਲੜਕੀ ਦੇ ਪਰਿਵਾਰ ਨੂੰ ਪਛਤਾਵਾ ਨਹੀਂ ਹੈ, ਸਾਡੇ ਤੋਂ ਹਾਲੇ ਤੱਕ ਉਹਨਾਂ ਨੇ ਮਾਫੀ ਤੱਕ ਨਹੀਂ ਮੰਗੀ, ਐਡੀ ਵੱਡੀ ਘਟਨਾ ਵਾਪਰ ਗਈ, ਉਸ ਤੋਂ ਬਾਅਦ ਸਾਨੂੰ ਕਦੇ ਮਿਲੇ ਵੀ ਨਹੀਂ ਆ ਕੇ।
ਜਦੋਂ ਸਾਨੂੰ ਰਾਤ ਨੂੰ ਉੱਥੇ ਅਸੀਂ ਪਹੁੰਚਦੇ ਹਾਂ ਜੀ, ਸਾਡਾ ਪੁੱਤ ਇਸ ਦੁਨੀਆਂ 'ਤੇ ਨਹੀਂ ਰਹਿੰਦਾ।
ਜੀ।
ਅਸੀਂ ਵੀ ਸਾਰੀ ਰਾਤ ਉੱਥੇ ਰਹਿੰਦੇ ਹਾਂ। ਜਦੋਂ ਅਸੀਂ ਸੁਬਾਹ ਥਾਣੇ ਆਉਂਦੇ ਹਾਂ, ਆਮ ਲੋਕਾਂ ਦੇ ਨਾਲ ਪਤਾ ਕਰੀਏ ਵੀ ਹੋਇਆ ਕੀ, ਥਾਣੇ ਆ ਕੇ ਪਤਾ ਲੱਗਦਾ ਵੀ ਜੀ ਇਹ ਜਿਹੜਾ ਸੀਗਾ ਇਹ ਕੋਈ ਹਰਕਮਲ ਨਾਂ ਦਾ ਲੜਕਾ ਸੀਗਾ, ਰੁਪਿੰਦਰ ਨਾਲ ਇਹਨਾਂ ਨੇ ਰਲ ਕੇ ਕਤਲ ਕਰਤਾ ਉਸ ਤੋਂ ਬਾਅਦ ਅਸੀਂ ਦੋ ਤਿੰਨ ਘੰਟੇ ਉੱਥੇ ਥਾਣੇ ਸੁੱਖਣ ਵਾਲੇ ਦੀ ਵੀ ਪੰਚਾਇਤ ਆ, ਸਾਰੇ ਲੋਕ, ਅਸੀਂ ਵੀ, ਸਾਡੇ ਰਿਸ਼ਤੇਦਾਰ ਵੀ, ਅਸੀਂ ਉੱਥੇ ਰਹਿੰਦੇ ਹਾਂ।
ਜੀ।
ਉਸ ਤੋਂ ਬਾਅਦ ਅਸੀਂ ਪੋਸਟਮਾਰਟਮ ਕਰਵਾਉਂਦੇ ਹਾਂ। ਪੋਸਟਮਾਰਟਮ ਤੋਂ ਬਾਅਦ ਅਸੀਂ ਗੁਰਵਿੰਦਰ ਸਿੰਘ ਦੀ ਜਿਹੜੀ ਦੇਹ ਉਹ ਮ੍ਰਿਤਕ ਦੇਹ ਸੰਭਾਲ ਕੇਂਦਰ ਦੇ ਵਿੱਚ ਰੱਖ ਕੇ ਫਿਰ ਸੁੱਖਣ ਵਾਲੇ ਚਲੇ ਜਾਂਦੇ ਹਾਂ।
ਜੀ।
ਅਸੀਂ ਤਿੰਨ ਦਿਨ ਲਗਾਤਾਰ ਸੁੱਖਣ ਵਾਲੇ ਜਾਂਦੇ ਹਾਂ। ਜਿਸ ਦਿਨ ਬਾਈ ਕੁਲਦੀਪ ਸਿੰਘ ਹੋਰੇ ਫੋਰਨ ਤੋਂ ਆਏ ਆ, ਉਸ ਦਿਨ ਸਾਨੂੰ ਰੋਕ ਦਿੱਤਾ ਜਾਂਦਾ ਵੀ ਤੁਸੀਂ ਉੱਥੇ ਨਾ ਆਓ, ਉੱਥੇ ਕੋਈ ਮਾਹੌਲ ਖਰਾਬ ਹੋ ਸਕਦਾ।
ਜੀ।
ਚਲੋ ਅਸੀਂ ਫਿਰ ਵੀ ਸਾਡੇ ਪਿੰਡ ਦੀ ਪੰਚਾਇਤ ਮੋਤਬਾਰ ਬੰਦੇ ਸਾਰੇ ਸੁੱਖਣ ਵਾਲੇ ਜਾਂਦੇ ਆ। ਉੱਥੇ ਸਾਡੀ ਪੰਚਾਇਤ ਨੂੰ ਉੱਥੋਂ ਉਠਾ ਦਿੱਤਾ ਜਾਂਦਾ ਵੀ ਤੁਹਾਡਾ ਸਾਡੇ ਨਾਲ ਕੋਈ ਰਿਸ਼ਤਾ ਨਹੀਂ, ਤੁਸੀਂ ਇੱਥੋਂ ਚਲੇ ਜਾਓ।
ਹੂੰ।
ਪੰਚਾਇਤ ਵਾਪਸ ਆ ਜਾਂਦੀ ਹੈ। ਚਲੋ ਸੁਬਾਹ ਅਸੀਂ ਆਪਦਾ ਪਰਿਵਾਰ, ਮੈਂ, ਪਿਤਾ ਜੀ, ਤਾਇਆ ਜੀ, ਫੁੱਫੜ ਜੀ, ਪਰਿਵਾਰ ਦੀਆਂ ਸਾਡੀਆਂ, ਸਾਡੀ ਭੂਆ, ਸਿਸਟਰ, ਮੇਰੇ ਘਰੋਂ ਸਾਰਾ ਅਸੀਂ ਪਰਿਵਾਰ ਜਾਂਦੇ ਹਾਂ।
ਜੀ।
ਉੱਥੇ ਜਾ ਕੇ ਅਸੀਂ ਉਹਨਾਂ ਨੂੰ ਬੈਠਦੇ ਹਾਂ ਗੁਰਵਿੰਦਰ ਸਿੰਘ ਦੇ ਘਰੇ। ਉੱਥੋਂ ਸਾਨੂੰ ਫਿਰ ਉਠਾ ਦਿੱਤਾ ਜਾਂਦਾ ਹੈ ਵੀ ਤੁਸੀਂ ਚਲੇ ਜਾਓ, ਨਹੀਂ ਤਾਂ ਅਸੀਂ ਪਿੰਡ ਦੇ ਵਿੱਚ ਸਪੀਕਰ ਦੇ ਵਿੱਚ ਆਵਾਜ਼ ਦੇ ਕੇ ਅਸੀਂ ਤੁਹਾਡੇ ਨਾਲ ਬੁਰੀ ਕਰਾਂਗੇ। ਉੱਥੋਂ ਸਾਨੂੰ ਫਿਰ ਜਦੋਂ ਉਹ ਬਾਈ ਕੁਲਦੀਪ ਸਿੰਘ ਨਾਲ ਤਾਂ ਅਸੀਂ ਮਿਲ ਹੀ ਨਹੀਂ ਸਕੇ, ਉਹ ਸਾਨੂੰ ਬਾਹਰ ਸੱਥਰ 'ਤੇ ਬੈਠਿਆਂ ਨੂੰ ਵਾਪਸ ਮੋੜ ਦਿੰਦੇ ਆ।
ਜੀ।
ਫਿਰ ਉਹ ਤੋਂ ਬਾਅਦ ਤਾਂ ਫਿਰ ਜਾਣ ਦਾ ਕੋਈ, ਇਹੀ ਸਭ ਤੋਂ ਵੱਡਾ ਦੁੱਖ ਹੈ ਜੀ।
ਹਾਂਜੀ ਬਾਈ।
ਸਾਡਾ ਪੁੱਤ ਇਸ ਦੁਨੀਆ ਤੋਂ ਚਲਾ ਗਿਆ, ਸਾਨੂੰ ਅਖੀਰਲੀ ਵਾਰੀ ਉਹਦਾ ਮੂੰਹ ਵੇਖਣ ਦਾ ਮੌਕਾ ਵੀ ਸਮਾਜ ਨੇ ਸਾਨੂੰ ਨਹੀਂ ਦਿੱਤਾ।
ਤੁਹਾਡੀ ਮਤਲਬ ਜਿਹੜੀ ਮੈਂ ਗੱਲਾਂ ਉਹਨਾਂ ਦੱਸੀਆਂ ਕਿ ਬੜੀ ਸੇਵਾ ਕਰਦਾ ਰਿਹਾ ਗੁਰਵਿੰਦਰ ਪਹਿਲਾਂ, ਜਦੋਂ ਤੁਸੀਂ ਬਿਮਾਰ ਸੀ ਉਦੋਂ ਵੀ ਤੁਹਾਡੇ ਕੋਲ ਰਿਹਾ ਲਗਾਤਾਰ।
ਸ਼ਾਇਦ ਅੱਜ ਮੈਂ ਜਿੱਥੇ ਬੈਠਾ, ਹੋ ਸਕਦਾ ਮੈਂ ਗੁਰਵਿੰਦਰ ਦੀ ਬਦੌਲਤ ਬੈਠਾ ਹੋਵਾਂ। ਇੰਨੀ ਉਸ ਬੱਚੇ ਦੇ ਵਿੱਚ ਸਿਆਣਪ ਸੀ, ਇੰਨੀ ਅਕਲਮੰਦੀ ਸੀ। ਅਸੀਂ ਕੁਛ ਤਾਂ ਜ਼ਿੰਦਗੀ ਅਸੀਂ ਗੁਰਵਿੰਦਰ ਸਿੰਘ ਨੂੰ ਇੱਕ ਸਕਿੰਟ ਵਾਸਤੇ ਵੀ ਭੁੱਲ ਨਹੀਂ ਸਕਦੇ। ਬਹੁਤ ਸਾਡੀ ਉਹਨੇ ਸੇਵਾ ਕੀਤੀ, ਕਦੇ ਸਾਡੇ ਘਰ ਉਹ ਜਵਾਈ ਬਣ ਕੇ ਹੀ ਨਹੀਂ ਆਇਆ। ਇੱਕ ਬੜਾ ਸਾਊ ਪੁੱਤ ਬਣ ਕੇ ਸਾਡੇ ਵਿੱਚ ਉਹ ਵਿਚਰਿਆ ਦੋ ਸਾਲ। ਪਰ ਪਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ, ਕੀ ਸਾਡੇ ਤੋਂ ਕੋਈ ਕਰਮਾਂ ਦੇ ਖੇਡ ਹੈ, ਕਿਹੜੇ ਜਨਮਾਂ ਦੇ ਵਿੱਚ ਕੋਈ ਸਾਥੋਂ ਪਾਪ ਹੋਏ ਸੀ ਜਿਹੜਾ ਐਡਾ ਹੀਰੇ ਵਰਗਾ ਪੁੱਤ ਸਾਡੇ ਤੋਂ ਚਲਾ ਗਿਆ। ਵਸਦਾ ਰਸਦਾ ਘਰ ਉੱਜੜ ਗਿਆ ਜੀ।
ਕਿੰਨੇ ਬੱਚੇ ਨੇ ਆਪਣੇ ਹੋਰ? ਉਹ ਇਕੱਲੀ ਲੜਕੀ ਸੀ ਆਪਣੀ ਕਿ ਹੋਰ ਵੀ ਲੜਕੇ ਸੀ?
ਨਹੀਂ, ਲੜਕਾ ਜੀ ਇੱਕ ਮੇਰਾ।
ਜੋ ਤੁਹਾਡੀ ਲੜਕੀ ਨੇ ਕੀਤਾ ਹੁਣ ਉਸ ਨੂੰ ਲੈ ਕੇ, ਜਿਵੇਂ ਤੁਸੀਂ ਆਖਿਆ ਕਿ ਪੈਰਵਾਈ ਮੈਂ ਨਹੀਂ ਕਰਨੀ ਹੈ, ਸਾਡੇ ਲਈ ਉਹ ਮਰ ਚੁੱਕੀ ਹੈ ਜਾਂ ਮੇਰੀ ਬੇਟੀ ਉਹ ਲੱਗਦੀ ਨਹੀਂ ਹੈ, ਤਾਂ ਹੁਣ ਕੀ ਉਹ ਮੰਗ ਕਰਦੇ ਹੋ ਕਿ ਕਿਸ ਤਰੀਕੇ ਦੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ?
ਜਿੱਡੀ ਵੀ ਸਖਤ ਤੋਂ ਸਖਤ ਸਜ਼ਾ ਮਿਲੇ ਜੀ, ਉਨੀ ਹੀ ਥੋੜ੍ਹੀ ਹੈ। ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਜੇ ਕੋਈ ਕਾਨੂੰਨ ਦੇ ਵਿੱਚ ਕੋਈ ਸੋਧ ਵੀ ਹੁੰਦੀ ਹੋਵੇ ਤਾਂ ਕਰਕੇ ਜਿਸ ਤਰੀਕੇ ਨਾਲ ਉਹਨਾਂ ਨੇ ਗੁਰਵਿੰਦਰ ਨੂੰ ਕੋਹ ਕੋਹ ਕੇ ਮਾਰਿਆ, ਉਸੇ ਤਰੀਕੇ ਨਾਲ ਉਸੇ ਜਗ੍ਹਾ 'ਤੇ ਲਿਜਾ ਕੇ ਉਹਨਾਂ ਨੂੰ ਕੋਈ ਮਿਸਾਲੀ ਸਜ਼ਾ ਦਿੱਤੀ ਜਾਵੇ ਤਾਂ ਕਿ ਅੱਗੇ ਤੋਂ ਕਿਸੇ ਨੂੰ ਇਹ ਘਿਨਾਉਣਾ ਕੰਮ ਕਰਨ ਲੱਗਿਆਂ ਸੌ ਵਾਰੀ ਸੋਚੇ।
ਹੂੰ, ਮਤਲਬ ਆਪਣੀ ਔਲਾਦ ਲਈ ਇਹ ਗੱਲਾਂ ਕਰਨੀਆਂ ਪੈ ਰਹੀਆਂ ਤੁਹਾਨੂੰ ਕਿ ਉਹਨਾਂ ਨੂੰ ਮਾਰਿਆ ਗਿਆ।
ਨਹੀਂ ਜੀ, ਸਿਆਣੇ ਕਹਿੰਦੇ ਆ ਧੀ ਦੇ ਕੇ ਪੁੱਤ ਲੈ ਲਈਦਾ, ਉਹਨੇ ਸਾਡਾ ਪੁੱਤ ਮਾਰਿਆ।
ਤਾਂ ਗੱਲਬਾਤ ਕੀਤੀ ਹੈ ਰੁਪਿੰਦਰ ਕੌਰ ਦੇ ਪਰਿਵਾਰ ਦੇ ਨਾਲ, ਜੋ ਜੋ ਉਹਨਾਂ ਨੂੰ ਗੱਲਾਂ ਸਵਾਲ ਸੀ ਕਿ ਉਹ ਸਾਰੇ ਕੀਤੇ, ਜੋ ਜੋ ਲੋਕਾਂ ਦੇ ਮਨਾਂ ਵਿੱਚ ਗੱਲਾਂ ਸੀਗੀਆਂ ਉਹ ਕੀਤੀਆਂ, ਉਹਨਾਂ ਨੇ ਆਪਣੇ ਜਵਾਬ ਦਿੱਤੇ ਆ। ਤਾਂ ਉਮੀਦ ਕਰਦੇ ਹਾਂ ਕਿ ਜਲਦ ਤੋਂ ਜਲਦ ਇਹ ਸਾਰਾ ਕੇਸ ਹੈ ਜਿਹੜਾ ਉਹ ਸੁਲਝਾਇਆ ਜਾਵੇ ਤੇ ਜੋ ਬਣਦੀਆਂ ਕਾਰਵਾਈਆਂ ਨੇ ਉਹ ਕੀਤੀਆਂ ਜਾਣ।
ਜਿਸ ਤਰੀਕੇ ਨਾਲ ਉਹਨਾਂ ਨੇ ਗੁਰਵਿੰਦਰ ਨੂੰ ਕੋਹ ਕੋਹ ਕੇ ਮਾਰਿਆ, ਉਸੇ ਤਰੀਕੇ ਨਾਲ ਉਸੇ ਜਗ੍ਹਾ 'ਤੇ ਲਿਜਾ ਕੇ ਉਹਨਾਂ ਨੂੰ ਕੋਈ ਮਿਸਾਲੀ ਸਜ਼ਾ ਦਿੱਤੀ ਜਾਵੇ ਤਾਂ ਕਿ ਅੱਗੇ ਤੋਂ ਕਿਸੇ ਨੂੰ ਇਹ ਘਿਨਾਉਣਾ ਕੰਮ ਕਰਨ ਲੱਗਿਆਂ ਸੌ ਵਾਰੀ ਸੋਚੇ।
ਮਤਲਬ ਆਪਣੀ ਔਲਾਦ ਲਈ ਇਹ ਗੱਲਾਂ ਕਰਨੀਆਂ ਪੈ ਰਹੀਆਂ ਤੁਹਾਨੂੰ ਕਿ ਉਹਨਾਂ ਨੂੰ ਮਾਰਿਆ ਗਿਆ।
ਨਹੀਂ ਜੀ, ਸਿਆਣੇ ਕਹਿੰਦੇ ਆ ਧੀ ਦੇ ਕੇ ਪੁੱਤ ਲੈ ਲਈਦਾ, ਉਹਨੇ ਸਾਡਾ ਪੁੱਤ ਮਾਰਿਆ।
ਤਾਂ ਗੱਲਬਾਤ ਕੀਤੀ ਹੈ ਰੁਪਿੰਦਰ ਕੌਰ ਦੇ ਪਰਿਵਾਰ ਦੇ ਨਾਲ, ਜੋ ਜੋ ਉਹਨਾਂ ਨੂੰ ਗੱਲਾਂ ਸਵਾਲ ਸੀ ਕਿ ਉਹ ਸਾਰੇ ਕੀਤੇ, ਜੋ ਜੋ ਲੋਕਾਂ ਦੇ ਮਨਾਂ ਵਿੱਚ ਗੱਲਾਂ ਸੀਗੀਆਂ ਉਹ ਕੀਤੀਆਂ, ਉਹਨਾਂ ਨੇ ਆਪਣੇ ਜਵਾਬ ਦਿੱਤੇ ਆ। ਤਾਂ ਉਮੀਦ ਕਰਦੇ ਹਾਂ ਕਿ ਜਲਦ ਤੋਂ ਜਲਦ ਇਹ ਸਾਰਾ ਕੇਸ ਹੈ ਜਿਹੜਾ ਉਹ ਸੁਲਝਾਇਆ ਜਾਵੇ ਤੇ ਜੋ ਬਣਦੀਆਂ ਕਾਰਵਾਈਆਂ ਨੇ ਉਹ ਕੀਤੀਆਂ ਜਾਣ।